ਤਾਂ ਗੱਲ ਕਰਾਂਗੇ ਜੀ ਦਿਲਜੀਤ ਦੋਸਾਂਝ ਦੀ। ਦਿਲਜੀਤ ਦੋਸਾਂਝ ਦੀ ਮਹਾਰਾਜੇ ਦੇ ਲਿਬਾਸ ਦੇ ਵਿੱਚ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ। ਲਿਬਾਸ ਪਾ ਕੇ ਜਿੱਥੇ ਦਿਲਜੀਤ ਦੋਸਾਂਝ ਗਿਆ ਹੈ, ਇਹਨੇ ਲਿਬਾਸ ਪਾਇਆ ਸੀਗਾ ਮਹਾਰਾਜਾ ਭੁਪਿੰਦਰ ਸਿੰਘ ਦਾ, ਜੋ ਪਟਿਆਲਾ ਰਿਆਸਤ ਦਾ ਰਾਜਾ ਸੀਗਾ। ਤਾਂ ਖਾਸ ਗੱਲ ਉਹਦੇ ਹਾਰ ਦੀ ਸੀ, ਜਿਹਦੀ ਕੀਮਤ ਤੁਹਾਡੀ ਸੋਚ ਤੋਂ ਬਾਹਰ ਹੈ। ਅੱਜ ਦੇ ਮੁਕਾਬਲੇ ਵੀ ਬਾਹਰ ਹੈ, ਉਸ ਰਾਜੇ ਦੇ ਸਮੇਂ ਵੀ ਬਾਹਰ ਹੈ। ਇਹੋ ਜਿਹਾ ਕੀ ਸੀ ਹਾਰ 'ਚ, ਕਿਵੇਂ ਬਣਿਆ ਸੀਗਾ, ਤਾਂ ਉਹ ਵੀ ਦੱਸਾਂਗੇ। ਤਾਂ ਜਿਹੜਾ ਗਾ ਅਮਰੀਕਾ ਦੇ ਮੈਨਹਟਨ ਵਿੱਚ ਇੱਕ ਫੈਸ਼ਨ ਫੈਸਟੀਵਲ ਚੱਲ ਰਿਹਾ ਹੈ, ਜਿਹਨੂੰ ਮੇਟ ਗਾਲਾ ਕਹਿੰਦੇ ਆ। ਤਾਂ ਇੱਥੇ ਬਾਲੀਵੁੱਡ ਦੇ ਐਕਟਰ ਵੀ ਆਏ ਨੇ, ਇੱਥੇ ਦਿਲਜੀਤ ਦੋਸਾਂਝ ਵੀ ਗਿਆ। ਪਰ ਦੋਸਾਂਝਾਂ ਵਾਲਾ ਜਿਹੜਾ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਗਿਆ, ਕਿਉਂਕਿ ਉਹਨੇ ਲਿਬਾਸ ਹੀ ਐਦਾਂ ਦਾ ਪਾਇਆ ਸੀ ਤੇ ਨਾਲ ਹੀ ਆਪਣੇ ਪਿੱਛੇ ਢੂਹੀ ਤੇ ਜਿਹੜਾ ਉਹਨੇ ਗੁਰਮੁਖੀ ਲਿਖੀ ਸੀ। ਤਾਂ ਪੰਜਾਬੀ ਮਾਂ ਬੋਲੀ ਦਾ ਵੀ ਮਾਣ ਹੈ ਜਿਹੜਾ ਵਧਾਇਆ ਤੇ ਰਾਜੇ ਨੂੰ ਵੀ ਉਸਨੇ ਸ਼ਰਧਾਂਜਲੀ ਹੈ ਜਿਹੜੀ ਦਿੱਤੀ ਹੈ। ਹੁਣ ਗੱਲ ਕਰਦੇ ਹਾਂ ਜੋ ਉਹਦੇ ਗਲ ਵਿੱਚ ਪਾਇਆ ਹਾਰ ਹੈ। ਉਹ ਚਾਹੁੰਦਾ ਸੀਗਾ ਦਿਲਜੀਤ ਦੋਸਾਂਝ ਕਿ ਬਾਕੀ ਉਹ ਰਾਜੇ ਵਾਂਗੂ ਜਿਹੜਾ ਦਿਖੇ। ਉਹ ਹਾਰ ਦੀ ਕੀਮਤ ਹੈ ਜਿਹੜੀ 21,000 ਕਰੋੜ ਰੁਪਏ ਹੈ। ਰਾਜੇ ਦੇ ਸਮੇਂ ਜਦੋਂ ਭੁਪਿੰਦਰ ਸਿੰਘ ਨੇ ਉਹ ਬਣਵਾਇਆ ਸੀਗਾ, ਤਾਂ ਉਸ ਸਮੇਂ ਉਹਦੀ ਕੀਮਤ 10 ਕਰੋੜ ਸੀ। ਜੇ ਡਾਲਰਾਂ 'ਚ ਗੱਲ ਕਰੀਏ ਤਾਂ 2.1 ਬਿਲੀਅਨ ਡਾਲਰ, ਤਾਂ ਆਪਣੇ ਇੱਧਰ ਬਣਦਾ 21,000 ਕਰੋੜ। ਦਿਲਜੀਤ ਦੋਸਾਂਝ ਚਾਹੁੰਦਾ ਸੀਗਾ ਕਿ ਉਹ ਅਸਲੀ ਹਾਰ ਪਾ ਕੇ ਜਿਹੜਾ ਉੱਥੇ ਜਾਵੇ, ਕਿਉਂਕਿ ਜਿਹੜਾ ਅਸਲੀ ਹਾਰ ਆ ਉਹ ਇੱਕ ਅਜਾਇਬ ਘਰ ਦੇ ਵਿੱਚ ਪਿਆ ਹੈ, ਪਰ ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਇਹ ਅਸੀਂ ਇਹਨੂੰ ਕਿਰਾਏ ਤੇ ਹੈ ਜਿਹੜਾ ਨਹੀਂ ਦਿੰਦੇ। ਜਿਹਤੋਂ ਬਾਅਦ ਦਿਲਜੀਤ ਦੋਸਾਂਝ ਨੇ ਆਪਣੇ ਡਿਜ਼ਾਈਨਰ ਨੂੰ ਜਿਹੜਾ ਕਿਹਾ ਕਿ ਹੂਬਹੂ ਇਹਦੇ ਵਰਗਾ ਮੈਨੂੰ ਹਾਰ ਹੈ ਜਿਹੜਾ ਚਾਹੀਦਾ, ਤਾਂ ਜੋ ਮੈਨੂੰ ਰਾਜੇ ਵਾਲੀ ਫੀਲਿੰਗ ਆ ਗਈ, ਬਿਲਕੁਲ ਜਿਹੜਾ ਰਾਜਾ ਲੱਗਾ। ਤਾਂ ਫਿਰ ਉਹ ਹਾਰ ਪਾ ਕੇ ਜਿਹੜਾ ਜਾਂਦਾ ਹੈ। ਤਾਂ ਇਹ ਹਾਰ ਹੈ ਜਿਹੜਾ ਕਦੋਂ ਬਣਾਇਆ ਸੀਗਾ, ਕੀ ਇਹਦੇ ਵਿੱਚ ਲੱਗਿਆ ਸੀ, ਇਹ ਜਾਣਕਾਰੀ ਵੀ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਤਾਂ ਮਹਾਰਾਜਾ ਭੁਪਿੰਦਰ ਸਿੰਘ ਦਾ ਇਹ ਹਾਰ ਦੁਨੀਆ ਦੇ ਸਭ ਤੋਂ ਕੀਮਤੀ ਗਹਿਣਿਆਂ ਦੇ ਵਿੱਚੋਂ ਇੱਕ ਹੈ ਜਿਹੜਾ ਉਹ ਮੰਨਿਆ ਜਾਂਦਾ ਹੈ। ਇਹ ਹਾਰ ਸੀ ਜਿਹੜਾ 1928 ਵਿੱਚ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਦੁਆਰਾ ਬਣਵਾਇਆ ਗਿਆ ਸੀ ਤੇ ਇਸ ਨੂੰ ਮਸ਼ਹੂਰ ਡਿਜ਼ਾਈਨਰ ਕਾਰਟੀਅਰ ਦੁਆਰਾ ਜਿਹੜਾ ਬਣਵਾਇਆ ਗਿਆ ਸੀ। ਇਸ ਹਾਰ ਵਿੱਚ, ਇਹ ਜਿਹੜਾ ਹਾਰ ਹੈ ਤਾਂ ਇਹਦੇ ਕੇਂਦਰ ਦੇ ਵਿੱਚ ਇੱਕ ਵੱਡਾ 234 ਕੈਰਟ ਡੀ ਬੀਅਰਸ ਪੀਲਾ ਹੀਰਾ ਗਾ ਅਤੇ ਇਹ 3000 ਛੋਟੇ ਹੀਰਿਆਂ ਨਾਲ ਜਿਹੜਾ ਘਿਰਿਆ ਹੋਇਆ, ਯਾਨੀ ਕਿ ਵਿਚਾਲੇ ਛੋਟਾ ਪੀਲਾ ਹੀਰਾ ਗਾ। ਇਸ ਤੋਂ ਬਾਅਦ ਇਹਦੇ ਹੀਰੇ ਲੱਗੇ ਨੇ ਛੋਟੇ ਛੋਟੇ, ਗਿਣਤੀ ਕਿੰਨੀ ਹੈ? 3000। ਜਦੋਂ ਇਹ ਹਾਰ ਬਣਾਇਆ ਗਿਆ ਸੀ ਤਾਂ ਇਹਦੀ ਕੀਮਤ ਉਸ ਸਮੇਂ ਲਗਭਗ 10 ਕਰੋੜ ਸੀ। ਅੱਜ ਇਸ ਹਾਰ ਦੀ ਕੀਮਤ 2.5 ਬਿਲੀਅਨ ਡਾਲਰ ਹੈ, ਜੋ ਆਪਣੇ ਮੁਕਾਬਲੇ ਲਗਭਗ 21,000 ਕਰੋੜ ਰੁਪਏ ਦਾ ਜਿਹੜਾ ਬਣਦਾ ਹੈ। ਤਾਂ ਇਹ ਹਾਰ ਅਸਲੀ ਦੇ ਵਿੱਚ ਹੀ ਦਿਲਜੀਤ ਦੋਸਾਂਝ ਪਾ ਕੇ ਜਿਹੜਾ ਜਾਣਾ ਚਾਹੁੰਦਾ ਸੀਗਾ, ਪਰ ਉਸ ਨੂੰ ਕਿਰਾਏ ਤੇ ਇਹ ਹਾਰ ਹੈ ਜਿਹੜਾ ਨਹੀਂ ਮਿਲਿਆ। ਇਹ ਹਾਰ ਅੱਜ ਵੀ ਹੈਗਾ ਹੈ, ਇੱਕ ਅਜਾਇਬ ਘਰ ਦੇ ਵਿੱਚ ਇਹ ਸੰਭਾਲਿਆ ਹੋਇਆ ਹੈ। ਇਸ ਤੋਂ ਇਲਾਵਾ ਇਹ ਹਾਰ ਸੀ ਜਿਹੜਾ ਇੱਕ ਫਰਾਂਸੀਸੀ ਡਿਜ਼ਾਈਨਰ ਨੇ ਬਣਾਇਆ ਸੀ। 1928 ਵਿੱਚ ਉਸ ਨੇ ਇੱਕ ਫਰਾਂਸੀਸੀ ਗਹਿਣਿਆਂ ਅਤੇ ਕੀਮਤੀ ਪੱਥਰਾਂ ਦੀ ਕੰਪਨੀ ਕਾਰਟੀਅਰ ਨੂੰ ਦੱਸਿਆ ਸੀਗਾ ਕਿ 1000 ਕੈਰਟ ਹੀਰਿਆਂ ਨਾਲ ਜੜਿਆ ਹੋਇਆ ਇੱਕ ਹਾਰ ਰਾਜਾ ਜਿਹੜਾ ਚਾਹੁੰਦਾ, ਯਾਨੀ ਕਿ ਭੁਪਿੰਦਰ ਸਿੰਘ ਹੈ ਜਿਹੜਾ ਉਹ ਚਾਹੁੰਦਾ ਹੈ। ਤਾਂ ਉਸ ਤੋਂ ਬਾਅਦ ਇਹ ਹਾਰ ਹੈ ਜਿਹੜਾ ਬਣਾਇਆ ਗਿਆ ਸੀਗਾ।